ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਇਹ ਇੱਕ ਹੋਰ ਨਵਾਂ ਦਿਨ। ਆ ਦੇਖੋ ਇੱਧਰ, ਸਕੂਲੋਂ ਹੋਈਆਂ ਹੋਈਆਂ ਛੁੱਟੀਆਂ, ਤਾਂ ਫੇਰ ਵੀ ਮੈਂ ਤੇ ਸਵੀਟੀ ਲੱਭ ਲੂੰ, ਪਹਿਲਾਂ ਤੂੰ ਕੰਮ ਕਰ।
ਚਲੋ ਠੀਕ ਆ। ਮੈਨੂੰ ਫੋਨ ਦਿਓ।
ਆ ਲਾਈਵ ਪ੍ਰੂਫ, ਕੰਮ ਜਿਹੜਾ ਉਹ ਭਰਾ ਕਰ ਰਿਹਾ ਸਕੂਲ ਦਾ, ਲਾਈਵ ਪ੍ਰੂਫ।
ਮੈਨੂੰ ਵੀ ਸਾੜਾ।
ਮੈਂ ਮੈਡਮ ਤਾਂ ਨਹੀਂ ਦੇਖਦੀ ਮਨੀ, ਮੰਮਾ ਤਾਂ ਦੇਖੂਗੀ।
ਨਹੀਂ।
ਦੇਖ ਲਾ ਇੱਧਰ ਆ ਭਰਾ ਦੇਖੋ ਜੇ। ਸਾਡੀ ਸਵੀਟੀ ਭੱਜ, ਸਵੇਰੇ ਸਵੀਟੀ ਜਿਹੜੀ ਸਾਡੀ ਉਹ ਭੱਜ ਗਈ। ਉਹ ਇੱਥੇ ਬੈੱਡ ਦੇ ਥੱਲੇ ਲੁਕੀ ਹੋਈ ਆ, ਬੈੱਡ ਦੇ ਥੱਲੇ। ਹੁਣ ਅਸੀਂ ਉਹਦਾ ਕਰਕੇ ਇੱਥੇ ਬੈਠੇ ਹੋਏ ਆ, ਸਾਰਾ ਕੰਮ ਛੱਡ ਕੇ, ਤੇ ਅਸੀਂ ਸਵੀਟੀ ਜਿਹੜੀ ਆ ਉਹਨੂੰ ਉਹਨੂੰ ਫੜ ਲਈਏ, ਕਿਉਂਕਿ ਜੇ ਉਹ ਬਾਹਰ ਭੱਜ ਗਈ ਉਹਨੂੰ ਮਾਰ ਮੂਰ ਦੇਣਾ ਦੂਜੇ ਜਾਨਵਰਾਂ ਨੇ।
ਬਾਹਰ ਨਾ ਨਿਕਲ ਜਾ ਬੂਹਾ ਢੋ।
ਤਾਂ ਅੱਜ ਅਸੀਂ ਪਿੰਕ ਸਵੀਟੀ ਨੂੰ ਸ਼ਾਮ ਨੂੰ ਉੱਥੇ ਛੱਡ ਦੇਣਾ ਅਸੀਂ, ਸਮਾਧੀ ਉਹਨੂੰ ਕੀ ਕਹੀਦਾ, ਬੋਰਡ ਤੇ ਜਿੱਥੋਂ ਲੈ ਕੇ ਆਉਂਦੀ ਆ ਨਾ, ਉੱਥੇ ਛੱਡ ਦੇਣਾ। ਤੇ ਇਹ ਕਰ ਲੈਣਾ ਆਪਣਾ ਕੰਮ ਸਕੂਲ ਦਾ। ਦੇਖਦੇ ਆ ਵੀ ਇੰਨਾ ਸਵੀਟੀ ਹੁੰਦੀ ਆ, ਅਸੀਂ ਪਾਗਲ ਹੋ ਗਏ। ਹਾਏ ਰੱਬਾ, ਸਵੀਟੀ ਐ ਸਵੀਟ ਤੋਂ, ਹਾਏ ਰੱਬਾ, ਹਾਏ ਰੱਬਾ।
ਸਵੀਟੀ।
ਕੀਰਤ ਝਾੜੂ ਲਿਆ ਕੇ ਦੇ ਪਲੀਜ਼, ਮੈਨੂੰ ਤਾਂ ਲੱਗਦਾ ਮੈਨੂੰ ਗਲੂਕੋਜ਼ ਲਵਾਉਣਾ ਪੈਣਾ।
ਮੋਏ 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 ਮੋਏ।
ਇੱਕ ਦੇਖੋ ਹਾਲ ਕੀ ਬਣਿਆ ਹੋਇਆ, ਸਵੇਰ ਦਾ ਕੰਮ ਤੇ ਲੱਗੇ ਹੋਏ ਆ।
ਝਾੜੂ ਲੈ ਕੇ ਆਇਆ।
ਕੀਰਤ ਝਾੜੂ ਲਿਆ ਕੇ ਦੇ ਪਲੀਜ਼।
ਫੋਟੋ ਭੇਜ ਦੋ।
ਹਾਂ ਮੈਂ ਭੇਜਦੀ, ਪਲੀਜ਼ ਝਾੜੂ ਲਿਆ ਕੇ ਦੇ। ਹੁਣ ਦੇਖਦੇ ਆ, ਦੇਖਦੇ ਇੱਧਰ ਇੱਕ ਆ, ਸਾਡੇ ਤੇ ਇੰਨੇ ਬਾਲ ਬੱਚੇ, ਮੈਨੂੰ ਲੱਗਦਾ ਸਾਰੀਆਂ ਗਰਮੀਆਂ, ਮੈਂ ਤਾਂ ਪਾਗਲ ਹੋ ਜਾਣਾ।
ਗੁੱਲੂ ਇੱਥੇ ਗਰਮੀ ਨਾਲ ਮਰ ਗਿਆ।
ਮਨੀ ਚੱਲ ਜਾ ਪਰਾਂ ਹੋ, ਉਧਰੋਂ ਫੜੀ।
ਆ ਗੁੱਲੂ ਆ ਗਿਆ।
ਗੁੱਲੂ ਨੇ ਤਾਂ ਉਦਾਂ ਮਾਰ ਦੇਣਾ ਉਹਨੂੰ, ਸਵੀਟੀ ਨੂੰ।
ਗੁੱਲੂ ਵਿਚਾਰੀ ਗਰਮੀ ਚ ਸੀ ਗੁੱਲੂ, ਮੇਰਾ ਗੁੱਲੂ।
ਆ ਗੁੱਲੂ ਨੂੰ ਇੱਥੇ ਏਸੀ ਲਾ ਕੇ ਦੋ।
ਪਗੀ ਨੂੰ ਡਰ ਲੱਗਦਾ।
ਕੀਰਤ ਪਗੀ ਨੂੰ ਬਾਹਰ ਲੈ ਜਾ, ਬਾਹਰ ਚਲੇ ਗਿਆ ਬਾਹਰ।
ਮਨਵੀਰ ਆ ਦੇ। ਨਹੀਂ, ਬਾਹਰ ਨਹੀਂ ਗਿਆ। ਆ ਦੇ, ਆ ਦੇ, ਚੱਲਾ ਬਾਹਰ। ਆ ਫੜਿਓ, ਫੜਿਓ, ਜਲਦੀ ਫੜਿਓ, ਆ ਦੇ।
ਆ ਦੇ ਆਉਣ ਲੱਗਾ ਬਾਹਰ, ਆ ਦੇ ਆ ਦੇ ਆ ਦੇ। ਦੇਖੀ ਸਟੋਰ ਚ ਨਾ ਵੜ ਜਾਵੇ, ਸਟੋਰ ਚ ਨਹੀਂ ਵੜਨਾ।
ਮੁੜ ਗਿਆ, ਮੁੜ ਗਿਆ, ਮੁੜ ਗਿਆ।
ਕੀਰਤ ਪਗੀ ਨੂੰ ਬਾਹਰ ਲੈ ਜਾ, ਪਗੀ ਨੇ ਫੜ ਲਿਆ, ਇਹਨੇ ਮਾਰ ਦੇਣਾ ਪਗੀ ਨੇ।
ਨਹੀਂ।
ਪਕੜਮ ਪਕੜਾਈ।
ਆਹ ਦੇਖੋ ਕਿੱਥੇ ਸੀ? ਆਹ ਜੇ ਮੇਰੀ ਕੁੜੀ ਆ ਵੀ ਦਾ।
ਕੁੜੀ ਗਾਲਾਂ ਕੱਢਦਾ ਮਰੀ। ਕੀਰਤ ਪਲੀਜ਼ ਪਗੀ ਨੂੰ ਬਾਹਰ ਲੈ ਜਾ, ਮੈਨੂੰ ਡਰ ਲੱਗਦਾ ਜੇ ਪਗੀ ਨੇ ਫੜ ਲਈ ਨਾ, ਪਗੀ ਨੇ ਇਹਦਾ ਬਣਾ ਦੇਣਾ ਉੱਥੇ ਲੈਗ ਪੀਸ।
ਚੱਲ ਪਗੀ ਆ। ਗੁੱਲੂ ਭੱਜ, ਗੁੱਲੂ ਭੱਜ, ਭੱਜ।
ਕਿੱਥੇ ਗਿਆ? ਸੋਫੇ ਨਾਲ ਚੜ ਗਿਆ ਹੋਣਾ ਜਾਂ ਪਰਦਿਆਂ ਨਾਲ। ਉਦੋਂ ਪਰਦੇ ਨਾਲ ਚੜ ਗਿਆ ਸੀ। ਇਹ ਮੈਨੂੰ ਲੱਗਦਾ ਆਪਾਂ ਨੂੰ ਛੱਡਣਾ ਹੀ ਪੈਣਾ, ਕਿਉਂਕਿ ਇਹਨੇ ਪਰਦੇ ਪੁਰਦੇ ਸਾਰਾ ਕੁਝ ਕੁਚਰ।
ਆ ਤਾਂ ਚੁੱਕਿਆ ਪੜਦਾ।
ਨਹੀਂ ਗਵਾਚ ਗਿਆ?
ਕੜਾਈ
ਹਾਏ ਰੱਬਾ, ਮੈਂ ਸਾਫ ਸਫਾਈ ਕੀਤੀ, ਸਮਾਨ ਟਿਕਾਇਆ। ਇੱਧਰ ਦੇਖੀ, ਇੱਧਰ ਤੇ ਨਹੀਂ ਗਿਆ? ਇੱਧਰਲੇ ਪਾਸੇ।
ਇੱਧਰ ਹੈ ਨਹੀਂ ਆਉਣਾ।
ਚੱਲ ਮਨੀ, ਰਹਿਣ ਦੇ, ਆਪੇ ਨਿਕਲੂਗਾ ਹੀ।
ਗਿਆ ਕਿੱਥੇ ਆ?
ਸਵੀਟੀ ਸਾਡੀ ਹਜੇ ਤੱਕ ਵੀ ਨਹੀਂ ਲੱਭੀ। ਤੇ ਮੈਂ ਨਹਾ ਨੂਹ ਕੇ, ਮੇਰੇ ਕੋਲ ਖਾਣੀ ਹੁੰਦੀ ਹੁੰਦੀ ਲੰਗਰ ਦੀ ਦਾਲ ਸਬਜੀ, ਤੇ ਮੈਂ ਆਪਣੇ ਲਈ, ਕੀਰਤ ਲਈ ਤਾਂ ਮਨਵੀਰ ਲਈ, ਮਤਲਬ ਕਿ ਅੱਵਲ ਤਾਂ ਸਾਰਿਆਂ ਲਈ, ਪਰ ਮੰਮੀ ਡੈਡੀ ਨਹੀਂ ਚੌਲ ਇੰਨੇ ਖਾਂਦੇ, ਤਾਂ ਮੈਂ ਲੂਣ ਵਾਲੇ ਸੋਹਣੇ ਜਿਹੇ ਚੌਲ ਬਣਾਉਣ ਲੱਗੀ। ਗਰਮੀਆਂ 'ਚ ਉੱਦਾਂ ਮਨ ਕਰਦਾ ਹੁੰਦਾ ਨਾ, ਜਿਹੜਾ ਦੁਪਹਿਰਾ ਵਾ ਪਈ ਉਹ ਲੂਣ ਵਾਲੇ ਚੌਲ ਤੇ ਨਾਲ ਦਹੀਂ ਹੋਵੇ ਜਾਂ ਲੱਸੀ ਹੋਵੇ। ਮੇਰੀ ਪ੍ਰੋਬਲਮ ਵਿੱਚ ਤਾਂ ਚੌਲ, ਪੋਹਾ, ਸੂਜੀ ਇਹ ਮੈਨੂੰ ਜ਼ਿਆਦਾ ਸਹੀ ਰਹਿੰਦੇ ਗਰਮੀਆਂ 'ਚ, ਤੇ ਮੈਂ ਉਹੀ ਉਹਨੂੰ ਕੀ ਕਹੀਦਾ ਤਕਰੀਬਨ ਖਾਂਦੀ ਆ। ਇਹਨਾਂ ਦਾ ਪਿਆਰ। ਕੀਰਤ ਜਿੱਦਣ ਦੀ ਆਈ, ਰੋਜ਼ ਇਹਦੇ ਬਰੱਸ਼ ਫੇਰਦੀ, ਇਹਦੀ ਕੇਅਰ ਕਰਦੀ।
ਵੀ
ਦੇਖੀ ਬੱਗੂ ਵੀ ਕਿੱਦਾਂ ਪਿਆਰ ਕਰਦਾ। ਜਦ ਕੀਰਤ ਤੇ ਛੁੱਟੀਆਂ ਕੱਟ ਕੇ ਚੱਲ ਜਾਣਾ, ਫਿਰ ਇਹਦਾ ਜੀ ਨਹੀਂ ਲੱਗਦਾ ਹੁੰਦਾ।
ਓਕੇ।
ਪਿਛਲੀ ਵਾਰੀ ਵੀ ਦੋ ਦਿਨ ਰੋਟੀ ਨਹੀਂ ਸੀ ਇਹਨੇ ਖਾਧੀ।
ਮੈਂ ਜਾਣਾ ਹੀ ਨਹੀਂ ਗੁੱਲੂ ਨੂੰ ਛੱਡ ਕੇ ਕਿਤੇ ਹੈ।
ਪੱਕੀ ਰੱਖ ਲਈਏ ਕੀਰਤ ਤੈਨੂੰ?
ਰੱਖ ਲਓ, ਮੈਂ ਜਾਣਾ ਹੀ ਨਹੀਂ ਕਿਤੇ, ਮੈਂ ਜਾਣਾ ਹੀ ਨਹੀਂ ਕਿਤੇ ਗੁੱਲੂ ਨੂੰ ਛੱਡ ਕੇ।
ਗੋਦ ਲੈ ਲਈਏ? ਗੋਦ ਲੈ ਲਈਏ?
ਮੈਂ ਗੁੱਲੂ ਨੂੰ ਜਾਣਾ ਹੀ ਨਹੀਂ ਕਿਤੇ ਛੱਡ ਕੇ ਮੇਰਾ ਗੁੱਲੂ।
ਗੁੱਲੂ ਨੇ ਤੇਰੇ ਕਿਸ ਕਰ ਦੇਣੀ, ਉਹ ਵੀ ਬਿਨਾਂ ਦੱਸਿਆਂ।
ਚੱਲ ਗੁੱਲੂ, ਭੱਜ। ਲੈ।
ਚਲੋ ਹੈਂਡ ਵਾਸ਼ ਕਰ ਲਿਓ ਹੁਣ।
ਬੱਗੂ, ਉੱਠ।
ਮੈਂ ਕੁੱਕਰ 'ਚ ਨਹੀਂ ਸੀਟੀ ਲਵਾਈ, ਇਹ 'ਚ ਹੀ ਬਣਾਤੇ, ਤਕਰੀਬਨ ਬਣ ਹੀ ਗਏ ਆ। ਥੋੜ੍ਹਾ ਜਿਹਾ ਭਾਫ ਜਿਹੜੀ ਉਹਨੂੰ ਬੰਦ ਰਹਿਣ ਦਿੰਦੇ ਆ ਤੇ ਦੇਖਦੇ ਆ ਉਹ ਭੈਣ ਭਰਾ ਕੀ ਕਰਦੇ ਆ। ਇਹਨਾਂ ਦਾ ਪੜ੍ਹਾਈ ਲਿਖਾਈ ਨਹੀਂ ਖਤਮ ਹੁੰਦੀ, ਕਿੰਨਾ ਕੰਮ ਦੇ ਦਿੰਦੀਆਂ ਮੈਡਮਾਂ। ਹਜੇ ਵੀ ਨਹੀਂ ਖਤਮ ਹੋਇਆ?
ਨੋ।
ਨਾ, ਹੁਣ ਤਾਂ ਇਹਨੇ ਕਹਿਣਾ ਹੀ ਆ, ਵੀਡੀਓ ਬਣ ਗਈ।
ਨਹੀਂ ਖਤਮ ਹੋਇਆ?
ਹੋਇਆ ਪਿਆ।
ਹੋ ਤਾਂ ਗਿਆ ਮਾਸੀ, ਬਟ ਉਹ ਲਿੰਕ ਜੁਆਇਨ ਨਹੀਂ ਹੁੰਦਾ।
ਹਾਂ
ਲਿੰਕ ਜੁਆਇਨ ਨਹੀਂ ਨਾ, ਮੈਡਮ ਨੇ ਲਿੰਕ ਹੀ ਲੇਟ ਸੈਂਡ ਕੀਤਾ।
ਮੈਮ ਨੇ ਲਿੰਕ ਲੇਟ ਸੈਂਡ ਕੀਤਾ ਤਾਂ ਉਸ ਕਰਕੇ ਉਹ ਜੁਆਇਨ ਨਹੀਂ ਹੁੰਦਾ।
ਹਾਂ, ਬਸ ਫੇਰ ਖੁਸ਼ੀ ਆ ਕਲਾਸ ਨਹੀਂ ਲੱਗੀ।
ਮਾਈ ਮਾਈ ਓਏ।
ਸਾਡੇ ਟਾਈਮ ਤੇ ਜਦੋਂ ਛੁੱਟੀਆਂ ਹੁੰਦੀਆਂ ਹੁੰਦੀਆਂ ਸੀ, ਅਸੀਂ ਜਿਹੜਾ ਕੰਮ ਕਿੰਨਾ ਹੀ ਮਿਲਦਾ ਹੁੰਦਾ ਸੀ ਉਦੋਂ ਵੀ ਲਿਖਣ ਨੂੰ, ਆਹ ਵੀ ਲਿਖ ਕੇ ਲੈ ਕੇ ਆਉਣਾ, ਇਹ ਵੀ ਪਾਗਲ ਕਰ ਦਿੰਦੇ ਸੀ ਟੀਚਰ। ਅਸੀਂ ਤੇ ਜਿਹੜਾ ਛੁੱਟੀਆਂ ਦਾ ਪਹਿਲਾ ਹਫਤਾ ਹੁੰਦਾ ਸੀ ਇੱਕ ਮਨ ਕੀਰਤ, ਸਾਰਾ ਕੰਮ ਅਸੀਂ ਨਿਬੇੜ ਦਿੰਦੇ ਹੁੰਦੇ ਸੀ ਸਾਰਾ ਇੱਕ ਹਫਤੇ ਦੇ ਵਿੱਚ ਹੀ।
ਸਾਡੇ ਵਰਗੇ ਕਹਿੰਦੇ ਸੀ ਅਖੀਰਲੇ ਹਫਤੇ 'ਚ ਕਰਾਂਗੇ ਛੁੱਟੀਆਂ।
ਉਹੀ ਅਸੀਂ ਇੱਕ ਹਫਤੇ 'ਚ ਮਨਵੀਰ ਸਾਰਾ ਕੰਮ ਨਿਬੇੜ ਦੇਣਾ, ਬਾਕੀ ਸਾਰਾ ਮਹੀਨਾ ਅਸੀਂ ਕਮਲਿਆਂ ਵਾਂਗੂ।
ਮਨਵੀਰ, ਮੇਰਾ ਜਲਦੀ ਰੋ ਜਲਦੀ, ਹੱਥ 'ਚ ਮੇਰਾ ਜਲਦੀ ਨਾ।
ਤੇ ਆਪਾਂ ਮੈਨੂੰ ਤਾਂ ਕਈ ਵਾਰੀ ਸਿਰ ਦੁਖਣ ਲੱਗ ਪੈਂਦਾ, ਇਹ ਦੋਨੇ ਜਾਣੇ ਭੈਣ ਭਰਾ ਇੰਨਾ ਜਿੱਦ ਦੇ ਲੜਦੇ।
ਮਨੀ ਮੇਰਾ ਜਲਦੀ ਨਾ। ਮੇਰਾ ਜਲਦੀ ਮੇਰਾ ਜਲਦੀ ਨਾ ਨਹੀਂ ਦਿੰਦਾ।
ਮੋਟੋ ਮੇਰੇ ਜਿੱਡੀ ਹੋ ਚੱਲੀ, ਮੇਰੇ ਜਿੱਡੀ।
ਅਸਰ ਨਹੀਂ ਪਾਇਆ ਤੁਸੀਂ।
ਦਿਖਾਓ ਕਿਹੜਾ ਤੁਹਾਡਾ ਨਿੰਬੂ ਪਾਣੀ।
ਇਹ ਤੋਂ ਪੁੱਛੋ ਜਿਹਨੇ ਬਣਾਉਂਦਾ ਸੀ।
ਹਜੇ ਤਾਂ ਪਾਊਚ ਵੀ ਲਿਆਉਣਾ ਅੰਦਰੋਂ। ਕੋਲ ਕਹਿਣਾ।
ਕੀਰਤ ਵੱਡਾ ਮਨੀ ਹੋਣਾ।
ਹਟ ਜਾ।
ਨਿੰਬੂ ਪਾਣੀ,
ਦੇਖ ਦੇਖੋ ਇਹ ਲੜਦੇ।
ਨਿੰਬੂ ਪਾਣੀ, ਇੱਕ ਮਿੰਟ ਵਿੱਚ ਭਰੇ ਨਿੰਬੂ ਪਾਣੀ,
ਹਟ ਜਾ।
ਲੜਾਕੀ ਲੜਾਕੀ ਜਾ ਲੈ ਕੇ ਆ। ਦੇਖੋ ਕੀਰਤ ਜਾ ਲੈ ਕੇ ਆ, ਜਲ ਜੀਰਾ ਲੈ ਕੇ ਆ ਜੋ।
ਨਿੰਬੂ ਪਾਣੀ। ਬਾਈ ਮੈਂ ਨਿੰਬੂ ਪਾਣੀ ਲੈ ਕੇ।
ਮੋਟੋ ਮਨੀ ਕਹਿੰਦਾ ਮੋਟੋ ਧਾਕੜਿਆ, ਕਹਿੰਦਾ ਇਹ ਧਾਕੜ।
ਵਾਕਈ ਆ।
ਸਹੀ ਗੱਲ ਹੈ, ਸੱਚੀ ਧਾਕੜ ਹੀ ਹੈ ਉਹ। ਪੱਖਾ ਬੰਦ ਕਰ ਕੀਰਤ, ਕੂਲਰ ਚੱਲਦਾ, ਏਸੀ ਤਾਂ ਜਾਂ ਜੀ ਨਹੀਂ ਕਰਦਾ ਲਾਉਣ ਨੂੰ।
ਮੈਂ ਮਾੜਾ ਜਿਹਾ ਕਰਕੇ ਆਉਣਾ।
ਆ ਵਾ ਇਹਨਾਂ ਦਾ ਬਕਵਾਸ ਨਿੰਬੂ ਪਾਣੀ।
ਮੰਮਾ,
ਜਾਇਆ ਨਾਲੇ ਰੀਚਾਰਜ ਕਰਾਇਆ ਆਪਣਾ।
ਮੈਂ ਹਜੇ ਨਹੀਂ ਕਰਾਉਣਾ।
ਆ ਵਾ ਇਹਦਾ ਪਤਾ ਨਹੀਂ ਕੀ ਜਲਾਨੀ ਨਿੰਬੂ ਪਾਣੀ।
ਮਨਵੀਰ ਜਲਦੀ ਆ ਜਾ, ਬਾਏ।
Kirat, this is not good for health. ਬਕਵਾਸ।
ਅਰੇ ਪਾਤਾ ਹੈ।
ਲੈ ਐਦਾਂ ਪਾਣੀ ਚ ਪਾ ਲੈਂਦੇ ਆ ਤਾਂ ਬਸ ਇਹ ਸਿੱਟਣਾ ਨਹੀਂ ਹੁਣ, ਡਸਟਬਿਨ ਚ ਸਿੱਟੀ ਪਾਊਚ ਮੈਂ ਦੱਸਤਾ। ਦੇਖੋ ਹੁਣ ਮੈਂ ਐਦਾਂ ਹੀ ਪੀ ਜਾਣਾ ਇਹਨੇ ਮੋਟੋ ਨੇ।
ਅੱਗੇ ਭੱਜਣ ਲੱਗੀ।
ਬੱਲੇ ਤੇਰੇ ਮੈਡਮ। ਆ ਜਾਣਾ ਮਨੀ ਨੇ, ਆ ਜਾਣਾ ਮਨੀ ਨੇ, ਚੀਜੀ ਲੈਣ ਗਿਆ ਮਨਵੀਰ, ਚੀਜੀ ਲੈਣ। ਆ ਮੋਟੋ ਬਸ ਪਾਣੀ ਹਮੇਸ਼ਾ ਬੈਠ ਕੇ ਪੀਦਾ। ਮੈਨੂੰ ਤਾਂ ਤੁਹਾਡਾ ਟੀਚਰ ਬਣਨਾ, ਇਹਨਾਂ ਦਾ ਟੀਚਰ ਬਣਨਾ ਪੈਂਦਾ ਮੈਨੂੰ। ਪਾਣੀ ਦਾ, ਰੋਟੀ ਖਾਣ ਦਾ, ਪੜ੍ਹਨ ਲਿਖਣ ਦਾ, ਕੱਪੜਿਆਂ ਦਾ, ਨਹਾਉਣ ਦਾ, ਸਿਰ ਵਾਹੁਣ ਦਾ, ਸਾਰਾ ਕੁਛ A to Z।
I have done.
ਮੈਂ ਕਮਲੀ ਹੋ ਜਾਂਦੀ ਛੁੱਟੀਆਂ ਦੇ ਵਿੱਚ।
I have done.
ਆ ਆ ਦੇਖੋ, ਆ ਸਿਰ ਮੈਂ ਸਵੇਰੇ ਵਾਹਿਆ, ਮੈਂ ਸਵੇਰੇ ਸੱਤ ਵਜੇ ਇਹਨੂੰ ਨਵਾ ਦਿੱਤਾ ਹੈ ਇਹਨੂੰ, ਕਿਉਂਕਿ ਇਹਦੀ ਕਲਾਸ ਲੱਗਣੀ ਸੀ ਅੱਠ ਵਜੇ। ਨਹਾ ਧੋ ਕੇ ਹੁਣ ਕੀ ਬਣ ਗਿਆ ਇਹਦਾ, ਅੱਜ ਮੇਰੇ ਖਿਆਲ ਬਾਰਾਂ ਵਜੇ ਹੋਣੇ ਮਸੀਂ। ਗਰਮੀਆਂ ਦੀ ਡਾਈਟ ਜ਼ਿਆਦਾਤਰ ਮੈਂ, ਮੈਨੂੰ ਪ੍ਰੋਬਲਮ ਕਰਕੇ ਮੈਂ ਚਾਵਲ ਚੂਵਲ ਇੱਦਾਂ ਦੀਆਂ ਚੀਜ਼ਾਂ ਗਰਮੀਆਂ 'ਚ ਖਾਂਦੀ ਹਾਂ। ਆ ਹੁਣ ਮਨੀ ਨੇ ਸ਼ਰਾਰਤਾਂ ਕਰਨ ਦੀ ਤੇ ਮਨੀ ਨੂੰ ਕਹਿਣ ਦੇ, ਕਹਿੰਦੇ ਅਸੀਂ ਭੈਣ ਭਰਾ ਬਹੁਤ ਪਿਆਰ ਨਾਲ ਰਹਿੰਦੇ ਹਾਂ, ਬਹੁਤ ਪਿਆਰ ਨਾਲ ਰਹਿੰਦੇ, ਕਦੀ ਲੜ ਪੈਂਦੇ ਮਿੰਟ ਮਿੰਟ ਤੇ। ਜੇ ਉਹਦੀ ਸਾਈਡ ਲੈ ਲਓ ਫਿਰ ਇਹ ਕਹਿਣ ਲੱਗ ਪੈਂਦੀ ਮਾਸੀ ਨੂੰ ਮੇਰਾ ਹੈ ਨਹੀਂ, ਮਨੀ ਦੀ ਸਾਈਡ ਲੈ ਲਓ ਮਨੀ ਕਰਨ ਲੱਗ ਪੈਂਦਾ ਮੰਮਾ ਨੂੰ ਮੇਰਾ ਨਹੀਂ। ਕੀਰਤ ਇੱਦਾਂ ਨਹੀਂ ਹੱਥ ਪੜੱਥ ਨਾ ਹੋਇਆ ਕਰੋ। ਉਹ ਮਨੀ ਦਾ ਬਾਬਾ ਸੁੱਤਾ ਹੋਇਆ, ਬਾਬਾ ਸੁੱਤਾ, ਬਾਬੇ ਨੇ ਜਦ ਹੋਕਾ ਮਾਰਿਆ ਨਾ ਪਤਾ ਜਾਣਾ ਲੱਗਦਾ ਨੂੰ ਸਾਰਿਆਂ ਨੂੰ।
ਚੱਲ ਛੱਡ ਹੁਣ ਬਾਬਾ।
ਇੱਧਰ ਮਨੀ ਦੀ ਦਾਦੀ ਰੋਟੀ ਖਾਂਦੀ। ਦੁਪਹਿਰਾ ਹੋ ਗਿਆ, ਇੱਕ ਡੇਢ ਵੱਜ ਗਿਆ। ਅਸੀਂ ਏਸੀ ਲਾ ਲਿਆ ਸੀ ਤੇ ਸਾਰੇ ਇੱਥੇ ਲੋਬੀ ਵਿੱਚ ਬੈਠ ਗਏ।
ਚੱਲ ਚੱਲ।
ਤੇ ਜਿਹੜਾ ਸਾਡਾ ਸਵੀਟੀ ਸੀਗਾ, ਪਤਾ ਨਹੀਂ ਸਵੀਟੀ ਸੀਗਾ ਕਿ ਸੀਗੀ, ਉਹ ਹਜੇ ਤੱਕ ਨਹੀਂ ਲੱਭਾ। ਮੈਨੂੰ ਲੱਗਦਾ ਸਟੋਰ 'ਚ ਵੜ ਗਿਆ ਤੇ ਉਹ ਉਹ ਪੇਟੀਆਂ ਪੁੱਟੀਆਂ ਦੇ ਥੱਲੇ ਆ। ਹੁਣ ਉਹਨੂੰ ਲੱਭਾਂਗੇ ਸ਼ਾਮ ਨੂੰ। ਸਵੇਰ ਦਾ ਅਸੀਂ ਸਵੀਟੀ ਨੂੰ ਲੱਭ ਲੱਭ ਕੇ ਕੀ ਹੋ ਗਏ ਸੀ ਕੀਰਤ?
ਪਾਗਲ।
ਪਾਗਲ ਹੋ ਗਏ। ਤੇ ਸਵੀਟੀ ਤਾਰਾਂ ਨਾਲ ਚੜ ਕੇ ਉਹ ਵਾਲਾ ਟੀਵੀ ਵਾਲਾ ਤੇ ਉਹਦੇ ਪਿੱਛੇ ਉਹਨੂੰ ਕੀ ਕਹੀਦਾ ਬੈਠਾ ਹੋਇਆ। ਤੇ ਅਸੀਂ ਕਮਲਿਆਂ ਵਾਂਗੂ ਬੈੱਡਾਂ ਥੱਲੇ, ਸੋਫੇ ਥੱਲੇ, ਪੇਟੀਆਂ ਥੱਲੇ, ਸਾਰੇ ਪਾਸੇ। ਤੇ ਸਵੇਰ ਦਾ ਇਹਨੇ ਖਾਧਾ ਵੀ ਕੁਛ ਨਹੀਂ, ਭੁੱਖਾ ਮਰਿਆ ਹੋਇਆ। ਲੈ ਸਵੀਟੀ, ਆ ਦੇ ਆ ਦੇ। ਹੁਣ ਹੁਣ ਪਤਾ ਲੱਗਾ ਕਰਦਾ ਕੀ ਆ ਵਿਚਾਰਾ, ਕਿੰਨਾ ਭੁੱਖਾ ਹੋਊ। ਅੱਜ ਸਵੇਰ ਦਾ ਕੁਛ ਨਹੀਂ ਖਾਧਾ ਨੇ, ਕੁਛ ਵੀ।
ਆਈ ਘੜੀ ਕੁ ਪਿੱਛੇ ਕਰੇ ਚਰ ਏਦਾਂ ਕਰੀ ਜਾਵੇ।
ਚਾਰ ਵੱਜ ਗਏ, ਚਾਰ।
ਮਿੰਟ 'ਚ ਪੀ ਗਿਆ ਦੇਖ ਲਾ ਕੀਰਤ, ਇੱਕ ਡ੍ਰੌਪਰ ਮਿੰਟ 'ਚ ਪੀ ਗਿਆ, ਇੰਨਾ ਭੁੱਖਾ। ਲੈ ਫੜ ਭਰਾਵਾ, ਹੁਣ ਨਾ ਬਾਹਰ ਨਿਕਲ ਜੀ। ਜੇ ਨਿਕਲ ਜਾਂਦਾ ਨਾ ਵੀੜਿਆਂ ਵੂੜਿਆਂ ਦੇ ਵਿੱਚ ਤੇ ਹੁਣ ਨੂੰ ਤੈਨੂੰ ਖਾ ਜਾਣਾ ਸੀ ਕਿਸੇ ਨਾ ਕਿਸੇ ਨੇ। ਕੱਲ ਨੂੰ ਤੇਰੀ ਫੈਮਿਲੀ 'ਚ ਛੱਡ ਕੇ ਆਉਂਦੇ ਤੈਨੂੰ, ਕੱਲ ਨੂੰ ਤੇਰਾ ਵੀਜ਼ਾ ਲਵਾਉਂਦੇ ਆ ਜਾਣ ਦਾ ਬਾਹਰ, ਹਨਾ ਕੀਰਤ?
ਹੋਰ ਸਹੀ ਗੱਲ, ਮੈਂ ਤੇ ਸਾਡੇ ਪਰਦੇ ਟੱਪ ਦੇਣੇ।
ਇਹਦਾ ਇਹਦਾ ਵੀਜ਼ਾ ਲਵਾ ਦਿੰਨੇ ਆ ਆਪਾਂ, ਗਾਂਹ ਸੈਟਲ ਹੋਣਾ ਇਹਦੀ ਮਰਜ਼ੀ, ਹਨਾ?
ਹੋਵੇ ਨਾ ਹੋਵੇ, ਆਪਾਂ ਲਵਾ ਲੈਣਾ।
ਸੈਟਲ ਹੋਣਾ, ਕੰਮ ਕਰਨਾ, ਅਸੀਂ ਇਹਦਾ ਵੀਜ਼ਾ ਲਵਾ ਦੇਣਾ ਹੁਣ ਕੱਲ ਨੂੰ।
ਇਹ ਮਾਸੀ ਕਿੰਨਾ ਭੁੱਖਾ ਹੈ ਤਾਂ।
ਤੇ ਭੁੱਖਾ ਹੀ ਹੋਣਾ ਸਵੇਰ ਦਾ ਇਹਨੇ ਕਮਲੇ ਨੇ, ਜੋ ਗਵਾਚਾ ਜੋ ਫੇਰ ਆਪਾਂ ਫੜ ਤਾਂ ਲਿਆ ਸੀ, ਫੇਰ ਹੱਥੋਂ ਛੁੱਟ ਕੇ ਭੱਜ ਗਿਆ।
ਸਵੇਰੇ ਨੇ ਇੱਕ ਡ੍ਰੌਪਰ ਪੀਤਾ, ਫਿਰ ਭੱਜ ਗਿਆ।
ਆਹੋ।
ਸਵੇਰੇ ਸਿਰਫ ਇੱਕ ਡ੍ਰੌਪਰ ਪੀਤਾ ਹੈ।
ਇਹ ਹੁਣ ਹੁਣ ਹਨਾ ਸਵੀਟੀ ਇੰਨੀ ਚੁਸਤ ਹੋ ਗਈ ਆ ਨਾ, ਇਹ ਜਦੋਂ ਅਸੀਂ ਇੱਦਾਂ ਫੜਦੇ ਆ ਨਾ, ਸਾਡੀ ਉਂਗਲੀ ਤੇ ਦੰਦੀ ਵੱਢਦੀ, ਹੁਣ ਨਹੀਂ ਫੜ ਹੁੰਦੀ। ਸਹੀ ਹੈ, ਡਰ ਵੀ ਲੱਗਦਾ ਮੈਨੂੰ ਤਾਂ। ਆਦੇ ਪਗੀ ਵੀ ਦੇਖਦੀ, ਪਗੀ ਕਹਿੰਦੀ ਹੋਣੀ ਮਸੀਂ ਗਵਾਚਾ ਸੀ, ਕਿੱਥੋਂ ਆ ਗਿਆ ਉਹ। ਪਗੀ ਇਹ ਤੋਂ ਜੈਲਸੀ ਬਹੁਤ ਕਰਦੀ ਹੈ। ਪਗੀ ਸਵੀਟੀ ਸਿੰਘ ਫੇਰ ਲੱਭ ਗਿਆ।
ਵਿਚਾਰੀ ਮੈਨੂੰ ਆ ਕੇ ਦੱਸਦੀ ਪਈ ਆ ਬੱਚਾ। ਮਾਸੀ ਰਹਿਣ ਦੇ।
ਸਵੀਟੀ ਹੁਣ ਬਹੁਤ ਚੁਸਤ ਹੋ ਗਿਆ ਉਹ। ਪੂਛ ਵੀ ਦੇਖਿਆ ਕਿੱਡੀ ਵੱਡੀ ਹੋ ਗਈ ਇਹਦੀ, ਹਨਾ?
ਸਾਡੇ ਤੇ ਗੁੱਲੇ ਚ ਦੀ ਐਡੀ ਕੀ ਪੂਛ।
ਅੱਜ ਸਾਡਾ ਸਾਰਾ ਦਿਨ ਇਹਦੀ ਟੈਨਸ਼ਨ 'ਚ ਹੀ ਲੱਥਾ। ਹੁਣ ਇਹ ਕਿੰਨੇ ਵਜੇ ਲੱਭਾ ਆਪਾਂ ਨੂੰ? ਕਿੰਨਾ ਟਾਈਮ ਹੋ ਗਿਆ?
ਚਾਰ ਵਜੇ ਕੁਛ।
ਸਾਢੇ ਚਾਰ ਲੱਭਾ ਆਪਾਂ ਨੂੰ। ਸਾਢੇ ਚਾਰ ਹੋ ਗਏ, ਪੰਦਰਾਂ ਮਿੰਟ ਲੱਭੇ ਨੂੰ ਹੋ ਗਏ। ਪਹਿਲਾਂ ਇਹਨੂੰ ਲੱਭ ਕੇ ਅਸੀਂ ਫੀਡ ਹੀ ਦਿੱਤੀ। ਅਸੀਂ ਕਿਹਾ ਸਵੇਰ ਦਾ ਭੁੱਖਾ ਭੁੱਖਾ। ਹਾਏ ਹਾਏ, ਦੰਦੀ ਪਿਛਲੀ ਲੱਤ ਵੀ ਇਹਦੀ ਹੁਣ ਐਨ ਸਹੀ ਆ, ਠੀਕ ਹੋ ਗਈ ਐਨ।
ਭੁੱਖਾ ਹੀ ਮਰ ਗਿਆ। ਚੰਗੀ ਭਲੀ ਤਾਂ ਹੀ ਫਿਰੀ ਜਾਂਦਾ ਹੈ ਮਾਸੀ। ਰਹਿਣ ਦੇ, ਛੱਡ।
ਦੇਖਿਓ ਦੇਖਿਓ, ਸਵੀਟੀ, ਸਵੀਟੀ ਸਿੰਘ, ਦੇਖ ਸਵੀਟੀ।
ਸਵੀਟੀ ਸੌ ਗਈ।
ਦੇਖੋ ਕਿੱਦਾਂ ਸੁੱਤਾ। ਹੁਣ ਢਿੱਡੀ ਭਰ ਗਈ ਨਾ ਇਹਦੀ ਹੁਣ, ਦੇਖ ਤਾਂ ਸੁੱਤਾ ਪਿਆ ਏਦਾਂ। ਕਿੰਨਾ ਕਿਊਟ ਲੱਗਦਾ ਕੀਰਤ, ਦੇਖੀ ਦੇਖੀ।
ਪਰ ਜਦੋਂ ਉਹ ਘੁਮਾਉਂਦਾ ਸਾਨੂੰ।
ਪਰ ਮੇ- ਮੇਰਾ ਪਰ ਇਹਨਾਂ ਤੇਜ਼ ਜਿਹਾ ਪੈ ਗਿਆ। ਜੇ ਤੂੰ ਸਹੀ ਪੁੱਛੇ, ਮੇਰਾ ਛੱਡਣ ਨੂੰ ਜੀ ਨਹੀਂ ਕਰਦਾ।
ਨਾ ਛੱਡ ਦੇ।
ਹਾਂ ਨਾ।
ਪਿੰਜਰਾ ਬਣਾ ਲਾ।
ਪਰ ਪਿੰਜਰੇ 'ਚ ਤਾੜਨ ਨੂੰ ਵੀ ਜੀ ਨਹੀਂ ਕਰਦਾ ਵੀ ਇੱਕ ਇਹਦੀ ਜ਼ਿੰਦਗੀ ਉਹ ਸਾਰੀ ਉਮਰ ਪਿੰਜਰੇ 'ਚ ਹੀ ਰਹਿ ਜਾਣਾ।
ਤਾਂ ਫਿਰ ਚਿੜੀਆਂ ਦੇ ਵੀ ਜ਼ਿੰਦਗੀ ਪਿੰਜਰੇ 'ਚ ਰਹਿ ਜਾਂਦੀ।
ਉਹ ਚਿੜੀਆਂ ਤੇ ਚੱਲ ਪੈਦਾ ਹੀ ਉਹ 'ਚ ਹੋਈਆਂ ਪਿੰਜਰੇ 'ਚ ਹੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ। ਜੇ ਐਡਜਸਟ ਕਰ ਸਕਦੀਆਂ ਨਾ ਚਿੜੀਆਂ, ਮੈਂ ਵੀ ਛੱਡ ਦੇਣੀਆਂ ਸੀਗੀਆਂ। ਓ ਸਵੀਟੀ ਸਿੰਘ, ਓ ਸਵੀਟੀ ਸਿੰਘ, ਹੁਣ ਤੈਨੂੰ ਅਸੀਂ ਕਿੱਦਾਂ ਛੱਡੀਏ ਸਵੀਟੀ? ਇਹ ਵੈਸੇ ਵੀ ਜੀ ਅਸੀਂ ਹੁਣ ਧਿਆਨ ਦਿੱਤਾ ਮਨਵੀਰ ਨੇ, ਇਹ ਫੀਮੇਲ ਨਹੀਂ ਗੀ, ਇਹ ਮੇਲ ਆ, ਇਹ ਗਲਹਿਰਾ ਹਨਾ ਕੀਰਤ?
ਗਲਹਿਰੀ ਆ, ਆਈ ਆ ਗਲਹਿਰੀ।
ਆ ਦੇਖ ਇਹਨਾਂ ਦਾ ਪਿਆਰ।
ਇਹ ਮੇਰੀ ਗੁੱਲੀ ਆ।
ਉਧਰ ਦਾਦੀ ਦੀ ਵੀ ਇਹ ਗੁੱਲੀ ਆ ਤੇ ਤੇਰੀ ਵੀ ਗੁੱਲੀ।
ਗੁੱਲਾ ਗੁੱਲਾ।
ਮੈਨੂੰ ਸ਼ੌਂਕ ਬਹੁਤ ਹੁੰਦਾ ਸੀ ਜਾਨਵਰਾਂ ਦਾ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੈਂ ਕਿਸੇ ਟਾਈਮ ਇੰਨੇ ਜਾਨਵਰ ਘਰ ਦੇ ਵਿੱਚ ਇਕੱਠੇ ਇਕੱਠੇ ਕਰ ਲੈਣੇ।
ਅੱਠ ਦਸ ਗਿਆ।
ਹਾਂ।
ਪਹਿਲਾਂ ਮੇਰੇ ਕੋਲ ਖਰਗੋਸ਼ ਵੀ ਸੀਗਾ ਕੀਰਤ।
ਹੂੰ। ਫੇਰ ਤਾਂ ਬਣਾਇਆ ਹੁਣ ਚਿੜੀਆ ਘਰ ਪੂਰਾ।
ਹਾਂ, ਉਦੋਂ ਉਦੋਂ ਤੇਰਾ ਜਨਮ ਨਹੀਂ ਸੀ ਹੋਇਆ ਜਦੋਂ ਉਹ ਮੇਰੇ ਕੋਲ ਖਰਗੋਸ਼ ਸੀ।
ਹੂੰ।
ਫਿਰ ਮੈਂ ਹੋਰ ਕੀ ਰੱਖਿਆ ਸੀ? ਤੋਤਾ, ਤੋਤਾ ਵੀ ਰੱਖਿਆ ਸੀ। ਚੱਲ ਕੀਰਤ, ਵਲੌਗ the and ਕਰੀਏ, ਆ ਜਾ।
ਜਿਹੜੇ ਵਾਲਾਂ ਚ ਲੋ।
ਸਵੀਟੀ ਸਾਡਾ ਲੱਭ ਗਿਆ। ਹਜੇ ਸਾਡੇ ਮੂੰਹ ਬੁਰਾ ਹਾਲ ਹੋਇਆ ਪਿਆ ਕਿਉਂਕਿ ਉਹ ਥਕਾਵਟ ਨਾਲ। ਹੁਣ ਵੀ ਅਸੀਂ ਏਸੀ ਲਾ ਕੇ ਜੇ ਅੰਦਰ ਹੀ ਆ।
ਅਸੀਂ ਸੁੱਤੇ ਪਿਆਂ ਨੇ ਉੱਠਦਿਆਂ ਨੇ ਵਲੌਗ ਬਣਾਤਾ।
ਉੱਠਦਿਆਂ ਨੇ ਸਾਨੂੰ ਸਵੀਟੀ ਲੱਭ ਗਿਆ ਤੇ ਅਸੀਂ ਉਹਨੂੰ ਹੁਣ ਉਹਦੀ ਫੀਡ ਦੇ ਕੇ ਤਾਂ ਹੁਣ ਇਹਨੂੰ ਢੱਕ ਦਾਂਗੇ ਤੇ ਇਹਨੂੰ ਕੱਲ ਨੂੰ ਅਸੀਂ ਨਾ ਉੱਥੇ ਬੋਹੜ ਤੇ ਛੱਡ ਕੇ ਆਵਾਂਗੇ। ਤੇ ਇਹਦੇ ਨਾਲ ਹੀ ਅੱਜ ਦੇ ਵਲੌਗ ਦਾ ਕਰਦੇ ਹਾਂ ਬਾਏ ਬਾਏ।
ਐਂਡ।
ਸਾਡੇ ਚੈਨਲ ਨੂੰ
ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ।
ਸ਼ੇਅਰ ਕਰੋ। ਬਾਏ ਬਾਏ। ਨਾਲੇ ਦੱਸਿਓ ਦੱਸਿਓ ਨਾਲੇ ਕਿਹੜੇ ਕਿਹੜੇ ਬੱਚੇ ਛੁੱਟੀਆਂ ਕੱਟਣ ਗਏ ਹੋਏ ਆ।
Bye bye.
ਓਕੇ ਜੀ, Bye bye.
ਕਮੈਂਟ। Bye.
ਬੇਬੇ, ਤੂੰ ਵੀ ਬਾਏ ਕਰ ਦੇ ਇੱਧਰ।
ਬਾਏ।
ਇਹ ਮੰਮੀ ਕਰਦੀ Bye.
Bye.